ਝਾੜੂ ਦਾ ਬੋਲਬਾਲਾ ਹੈਗਾ ਪਿੰਡ 'ਚ?
ਨਾ, ਝਾੜੂ ਨੂੰ ਟੱਕਰਾਂਗੇ।
ਕੀ ਗੱਲ ਆ?
ਇਹਨੇ ਕਰਿਆ ਹੋਈ ਨਹੀਂ ਕੁਛ, ਇਹ ਡਾਂਗਾ ਮਰਾਈ ਗਿਆ ਕਿਸਾਨਾਂ ਦਾ, ਪਾਣੀ ਪਾਈ ਗਿਆ।
ਅੱਛਾ।
ਹਾਂ।
ਨਾਲੇ ਕਹਿੰਦੇ ਅਹ, ਲਾਈਟ ਲੂਟ ਬਹੁਤ ਆਮ ਕਰ ਰੱਖੀ ਹੈ ਕਿਸਾਨਾਂ ਨੂੰ।
ਮਾਚ ਦਾ ਬਲੇ ਰਗੜ ਕੇ ਤਾਂ ਤੂੰ ਦੋ ਮਣ ਘੱਟ ਚੱਲ ਜਾਏਂਗੇ, ਡਾਂਗਾ ਥੋੜੀਆਂ ਕਹਿ ਦਿੰਦੇ।
ਅੱਛਾ।
ਲਾਈਟ ਤਾਂ ਹੁਣ
ਬਾਦਲ ਵਰਗਾ ਬੰਦਾ ਨਹੀਂ ਆਣਾ ਜੀ।
ਤੁਹਾਡੇ ਪਿੰਡ 'ਚ ਬਾਦਲ ਨੂੰ ਜ਼ਿਆਦਾ ਪਿਆਰ ਕਰਦੇ ਨੇ, ਪਿਛਲੀ ਵਾਰ ਵੀ ਮੈਂ ਆਇਆ ਸੀ, ਲੋਕ ਬਾਦਲ ਬਾਦਲ ਕਰਦੇ ਸੀ।
ਹਾਂਜੀ।
ਕੌਣ ਲੱਗ ਰਿਹਾ ਵੀ ਜਿੱਤੂ?
ਜਦੋਂ ਬਾਤ ਨਹੀਂ ਹੋਈ ਜੀ ਕਿ ਮੁਲਕ ਹੈ, ਕਚੋਰੀਆਂ ਟੁੱਟ ਜਾਏ, ਕਚੋਰੀਆਂ ਲੱਗ ਜਾਏ।
ਹੂੰ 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 ਨਹੀਂ, ਅ, ਅ, ਝਾੜੂ ਦਾ ਬੋਲਬਾਲਾ ਹੈਗਾ ਪਿੰਡ 'ਚ?
ਇਹ ਸਿੱਧੂਪੁਰ ਨਹੀਂ ਆ ਰਹੇ ਹੈ ਅੱਧੇ ਕਾ। ਨਾ, ਝਾੜੂ ਨੂੰ ਟੱਕਰਾਂਗੇ।
ਝ- ਝਾੜੂ ਚੱਕ ਦੋਗੇ?
ਹਾਂ।
ਕੀ ਗੱਲ ਆ?
ਇਹਨੇ ਕਰਿਆ ਹੋਈ ਨਹੀਂ ਕੁਛ, ਇਹ ਡਾਂਗਾ ਮਰਾਈ ਗਿਆ ਕਿਸਾਨਾਂ ਦਾ, ਪਾਣੀ ਪਾਈ ਗਿਆ।
ਅੱਛਾ।
ਹਾਂ।
ਨਾਲੇ ਕਹਿੰਦੇ ਅ, ਲਾਈਟ ਲੂਟ ਬਹੁਤ ਆਮ ਕਰ ਰੱਖੀ ਹੈ ਕਿਸਾਨਾਂ ਨੂੰ।
ਮਾਚ ਦਾ ਬਲੇ ਰਗੜ ਕੇ ਤਾਂ ਤੂੰ ਦੋ ਮਣ ਘੱਟ ਚੱਲ ਜਾਏਂਗੇ, ਡਾਂਗਾ ਥੋੜੀਆਂ ਕਹਿ ਦਿੰਦੇ।
ਅੱਛਾ।
ਲਾਈਟ ਤਾਂ ਹੁਣ ਬਾਦਲ ਨੇ ਖੜੀ ਕਰ ਰੱਖੀ।
ਅੱਛਾ, ਖਾ- ਖਾਸੀ ਭਰੀ ਡਾਂਗ।
ਬਾਦਲ ਵਰਗਾ ਬੰਦਾ ਨਹੀਂ ਆਣਾ ਜੀ।
ਤੁਹਾਡੇ ਪਿੰਡ 'ਚ ਬਾਦਲ ਨੂੰ ਜ਼ਿਆਦਾ ਪਿਆਰ ਕਰਦੇ ਨੇ, ਪਿਛਲੀ ਵਾਰ ਵੀ ਮੈਂ ਆਇਆ ਸੀ, ਲੋਕ ਬਾਦਲ ਬਾਦਲ ਕਰਦੇ ਸੀ।
ਹਾਂਜੀ।
ਜਿੰਨਾ ਬਾਦਲ ਨੇ ਕੰਮ ਕਰਿਆ ਇਸ ਇਲਾਕੇ ਦੇ ਵਿੱਚ,
ਬਾਦਲ ਨੇ ਤੋਂ
ਹਾਂ।
ਇੰਨਾ ਕੰਮ ਹੀ ਨਹੀਂ ਕਿਸੇ ਨੇ ਕਰਿਆ।
ਅੱਛਾ,
ਕਨੈਕਸ਼ਨ ਲੋਕਾਂ ਨੂੰ ਉਦੋਂ ਬਾਅਦ ਕਨੈਕਸ਼ਨ ਅੱਜ ਤੱਕ ਇੱਕ ਕਹਿ ਦਊ ਕੋਈ ਕਨੈਕਸ਼ਨ ਮਿਲੇ ਕਿਸੇ ਨੂੰ ਬਾਦਲ ਤੋਂ ਬਾਅਦ।
ਸਹੀ ਗੱਲ ਹੈ।
ਹਾਂਜੀ।
ਹੁਣ ਚਾਹੇ ਕਿਸੇ ਨੂੰ ਕਰੋੜ ਦੇ ਦੇ ਤਾਂ ਨਹੀਂ ਕਨੈਕਸ਼ਨ ਦਿੰਦਾ ਕੋਈ।
ਹਾਂ। ਅੱਛਾ ਜੀ।
ਹਾਂ, ਉਹਨੇ ਛੁੱਟੀ ਕਰਦੀ, ਕੋਈ ਲਵਾਓ।
ਫਰੀ ਬਿਜਲੀ ਉਹਨੇ ਕਰੀ ਕਨੈਕਸ਼ਨਾਂ ਦੀ, ਫੋਕਲ ਪੁਆਇੰਟ ਉਹਨੇ ਬਣਾਏ।
ਬਹੁਤ ਬਹੁਤ ਵੰਡੇ ਨੇ ਕਨੈਕਸ਼ਨ।
ਵਾਧੂ।
ਸਾਡੇ ਪਿੰਡ ਦੇ ਵਿੱਚ ਤਾਂ ਐਡਾ ਵਧੀਆ ਸਕੂਲ ਬਣਾਇਆ ਸੀ ਬਾਦਲ ਨੇ,
ਸਾਰੇ ਪਿੰਡ ਨੂੰ।
ਹਾਂ।
ਅਸੀਂ ਉਹਦਾ ਦੇਣ ਦੇ ਨਹੀਂ ਸਕਦੇ, ਪਰ ਲੋਕਾਂ ਤੋਂ ਸਮਿਆ ਨਹੀਂ। ਉਹ ਚੱਕ ਕੇ ਕਾਂਗਰਸ ਨੇ ਪੰਜਾਬ ਬੋਰਡ ਬਣਾਤਾ ਤੋੜ ਕੇ ਖਿਜਬਾਜੀ ਚ।
ਅੱਛਾ। ਪਹਿਲਾਂ ਪੱਕੀ ਵੋਟ ਤੁਸੀਂ ਪਾਉਂਦੇ ਰਹੇ ਹੋ ਆਪਾਂ ਬਾਦ- ਬਾਦਲ ਸਰਕਾਰ ਨੂੰ?
ਬਾਦਲ ਨੂੰ ਹਾਂ ਜੀ ਹਾਂ
ਬਾਦਲ ਨੂੰ ਪਾਉਂਗੇ?
ਹਾਂਜੀ।
ਪਾਵਾਂਗੇ, ਬਾਦਲ ਨੂੰ ਪਾਵਾਂਗੇ।
ਅੱਛਾ।
ਹਾਂ ਹਾਂ,
ਜਿੱਤੇ ਹਾਰੇ ਉਹ ਗੱਲ ਵੱਖਰੀ ਹੈ, ਪਰ ਵੋਟ ਪਾਉਣੀ ਆ।
ਜਿੱਥੇ ਚਾਹੇ ਅਕਾਲੀਆਂ ਨੂੰ ਪਾਵਾਂ।
ਵੋਟ ਬਾਦਲ ਨੂੰ।
ਇਹ ਕੀ ਲੱਗਦਾ, ਕਿਵੇਂ ਤੁਸੀਂ ਡਾਂਗ ਵਾਲੀ ਗੱਲ ਕਰ ਰਹੇ ਹੋ ਕਿ ਇਸ ਵਾਰ ਡਾਂਗ ਬਹੁਤ ਭਰੀ ਆ, ਅਗਰ ਅ, ਬਾਦਲ ਸਾਹਿਬ ਹੋਰਾਂ ਦੀ ਸਰਕਾਰ ਹੁੰਦੀ, ਹੋਣਾ ਨਹੀਂ ਸੀ ਕੰਮ ਇਹ?
ਨਹੀਂ ਹੋਇਆ ਤਾਂ
ਨਾ, ਉਹ ਨਹੀਂ ਜੀ।
ਅੱਛਾ।
ਹਾਂ
ਨਹੀਂ ਹੋਇਆ।
ਉਹ ਸਮਝਦੇ ਸੀ, ਕਿਸਾਨ ਨੂੰ ਸਮਝਦੇ ਸੀ, ਕਿਉਂਕਿ ਖੁਦ ਕਿਸਾਨ ਸੀ, ਉਹ ਵੀ ਸਮਝਦੇ ਸੀ ਉਹ।
ਹਾਂ, ਕਿਸੇ ਨੇ ਵੀ ਨਹੀਂ ਕਰਿਆ।
ਜਿੰਨਾ ਕਿਸਾਨ ਦਾ ਕੰਮ ਉਹਨੇ ਕਰਿਆ ਕਿਸੇ ਨੇ। ਮੈਂ ਇੱਕ ਲੋਹਾਰ ਆ, ਮੈਂ ਕਿਸਾਨ ਵੀ ਨਹੀਂ ਹੈਗਾ, ਪਰ ਮੈਂ ਕਹਿਣਾ ਬਾਦਲ ਨਾਲ ਵੀ ਜਿੰਨਾ ਕੰਮ ਉਹਨੇ ਕਰਿਆ, ਫੋਕਲ ਪੁਆਇੰਟ ਬਣਾਏ, ਬੈਂਕ ਵੀ ਹੈਗਾ ਉਰੇ, ਜਿੰਨਾ ਅਕਾਲੀ ਸਰਕਾਰ ਨੇ ਕੰਮ
ਅੱਛਾ ਜੀ। ਹੂੰ।
ਉਹਦਾ ਬਣੀ ਰੋਟੀਆਂ ਬਣਾ ਦਿਓ ਵੀ ਖਰਚ ਕਰ ਇਹਨਾਂ ਨੇ।
ਕਰਿਆ ਕਿਸੇ ਤੋਂ ਬਣਿਆ ਨਹੀਂ ਹੈਗਾ।
ਨਾਲੇ ਅ, ਕਿਵੇਂ ਵੈਸੇ ਅਗਰ ਆਪਾਂ ਗੱਲ ਕਰੀਏ, ਸਰਕਾਰ ਨੂੰ ਦੋ ਢਾਈ ਸਾਲ ਹੀ ਹੋਏ ਨੇ ਜਾਈ ਨੂੰ ਵੀ, ਜੇ ਆਪਾਂ ਦੇਖੀਏ ਕਿਵੇਂ ਬਿਜਲੀ ਬੁਜਲੀ ਫ੍ਰੀ ਕਰ ਰੱਖੀ ਆ, ਆਪਾਂ ਨੇ ਦੇਖਿਆ ਘਰਾਂ ਦੇ ਵਿੱਚ, ਤੁਹਾਨੂੰ ਵੀ ਉਹ ਚੀਜ਼ ਦਾ ਫਾਇਦਾ ਤਾਂ ਮਿਲ ਰਿਹਾ ਹੋਣਾ।
ਯਾ ਬੁੜੇ ਕੀ ਸੁਣ ਲਈ, ਇਸ ਨੂੰ ਇਸਕਾ ਤਿੰਨ ਸੌ ਯੂਨਿਟ ਆ ਗਿਆ ਬਿਜਲੀ ਵਾਲਾ, ਅਜੇ ਚਾਰ ਹਜ਼ਾਰ ਇਸ ਨੂੰ ਰੁਪਈਆ ਪਾ ਗਿਆ।
ਹਾਂ। ਹੂੰ। ਹੈ ਬਾਪੂ,
ਹਾਂਜੀ।
ਪੁੱਛਿਆ ਨਹੀਂ ਵੀ ਕਿਉਂ?
ਹੈ ਪੁੱਛਿਆ ਤਾਂ ਕਿ ਮੈਂ ਦੁਬਾਰਾ ਆਊਂਗਾ, ਯਾ ਤੇਰਾ ਸੂਤ ਕਰਕੇ ਜਾਊਂਗਾ, ਦੇਖੋ ਮੀਟਰ ਨੂੰ।
ਪੁੱਛਿਆ ਨਹੀਂ? ਹਾਂ। ਹਾਂ।
ਮੁੜ ਕੇ ਆਇਆ ਨਹੀਂ। ਜੇ ਅਗਲਾ ਬਿੱਲ ਬਿੱਲ ਵੰਡਣ ਆਇਆ, ਫਿਰ ਪੁੱਛਿਆ ਕਿ ਮੇਰੇ ਲਈ ਤਾਂ ਗਿਆ ਹੀ ਨਹੀਂ ਕੋਈ।
ਹੂੰ।
ਅੱਛਾ, ਉਹ ਗਲ ਪੈ ਗਿਆ, ਭਰਨਾ ਪੈ ਗਿਆ ਤੁਹਾਨੂੰ।
हाँ, तीन। हाँ जी, वो भरना पै गया जी। बिजली वाले पे गए दफ्तर में, कह जी ये तो बिल कट के दे दिया था, भरना पड़ेगा।
ਹੂੰ।
नहीं जी, मानो जमींदार ਨੂੰ तो गरीब ਨੂੰ तो फायदा ਹੋਇਆ ਨਹੀਂ।
ਝਾੜੂ ਦਾ ਕਿਵੇਂ?
हाँ, झाड़ू का फायदा ਹੋਇਆ ਜੀ, ਲਾਟੀਆਂ ਨੂੰ ਹੋਇਆ,
ਹਾਂ, ਅੱਛਾ ਵੀ ਇਹ- ਅੱਛਾ, ਉਹਨਾਂ ਨੂੰ ਫਾਇਦਾ ਹੋਇਆ।
ਜਿਹੜਿਆਂ ਨੂੰ ਬਿਜਲੀ ਦਈ ਹੈ, ਜਿਹੜਿਆਂ ਨੂੰ ਨਹਿਰ ਕਾ ਪਾਣੀ ਦੇ ਹੈ।
ਹੂੰ।
ਇਹ ਵੀ ਨੂੰ ਕੀ ਫਾਇਦਾ ਬਿਜਲੀ ਦਾ ਨਾਲੇ ਨਹਿਰ ਕਾ ਪਾਣੀ ਦਾ, ਜਦੇ ਆਪ ਦਿਹਾੜੀ ਕਰ ਰਹੇ।
ਅੱਛਾ ਜੀ। ਹੂੰ, ਇਹਨਾਂ ਇਹਨਾਂ ਨੂੰ ਕੋਈ ਫਾਇਦਾ ਨਹੀਂ ਹੈਗਾ।
ਹਾਂ।
ਤਾਂ ਵੱਡਾ ਦੁੱਖ ਇਹ ਹੈ ਵੀ ਆਹ ਰਸਤੇ ਦੇਖ ਲਓ ਜਾ ਕੇ, ਦੇਖੋ ਇੱਧਰ ਅੱਗੇ ਰਸਤੇ ਹੀ ਨਹੀਂ ਬਣੇ, ਢਾਈ ਤਿੰਨ ਸਾਲ ਹੋ ਗਏ, ਕੋਈ ਮਾੜਾ ਮੋਟਾ ਤਾਂ ਕਰ ਦੇਣ।
ਤੁਸੀਂ ਵੀ ਇਸੇ ਪਿੰਡ ਤੋਂ ਬਾਈ ਜੀ?
ਹਾਂਜੀ।
ਤਾਂ ਤੁਸੀਂ ਕਿਵੇਂ ਦੇਖਦੇ ਹੋ ਜੋ ਗੱਲਾਂ ਕਹਿ ਰਹੇ ਨੇ ਬਜ਼ੁਰਗ, ਕਿਵੇਂ ਝਾੜੂ ਨੇ ਕੰਮ ਕਰੇ ਜਾਂ ਨਾ ਦੋ ਢਾਈ ਸਾਲਾਂ ਦੇ ਵਿੱਚ?
ਜਿੰਨੇ ਢਾਈ ਸਾਲ ਦੇ ਵਿੱਚ ਝਾੜੂ ਨੇ ਕਰਤੇ ਨਾ ਬਾਦਲ ਨੇ। ਹੁਣ ਜੇ ਠੀਕ ਹੈ, ਹੁਣ ਹੁਣ ਮੋਟਰ ਹੁਣ ਕੋਈ ਲਵਾ ਕੇ ਦਿਖਾਓ। ਕਹਿੰਦੇ ਬਾਦਲ ਨੇ ਮੋਟਰਾਂ ਲਾਤੀਆਂ, ਉਦੋਂ ਮੋਟਰਾਂ ਦੇ ਕਨੈਕਸ਼ਨ ਹੈਗੇ ਤੇ ਜਦ ਹੁਣ ਰਕਬੇ ਤੋਂ ਵੱਧ ਹੋ ਰਹੇ ਨੇ ਮੋਟਰ, ਹੁਣ ਲਵਾ ਕੇ ਦਿਖਾਵੇ ਬਾਦਲ ਦਾ, ਬਾਦਲ ਦਾ ਮੁੰਡਾ ਲਵਾ ਕੇ ਦਿਖਾਵੇ।
ਹੂੰ। ਹੂੰ। ਹੂੰ।
ਹੁਣ ਨਹੀਂ ਹੋ ਸਕਦਾ।
ਨਹੀਂ, ਸਰਕਾਰ ਚਾਹਵੇ ਤਾਂ ਕਰ ਸਕਦੀ ਹੈ। ਕਾਰਨ?
ਜਿੰਨਾ ਪੰਜਾਬ ਦਾ ਰਕਬਾ ਹੈ ਉਹਦੇ ਹਿਸਾਬ ਨਾਲ ਕਨੈਕਸ਼ਨ ਵੱਧ ਲੱਗ ਰਹੇ ਨੇ।
ਹੂੰ। ਅੱਛਾ।
ਜਿੰਨਾ ਆਪਾਂ ਨੂੰ ਇਹ ਬਿਆਨ ਸੌ ਕਿੱਲੇ ਨੂੰ ਜੇ ਆਪਾਂ ਨੂੰ ਦਸ ਮੋਟਰਾਂ ਚਾਹੀਦੀਆਂ ਨੇ, ਬਾਰਾਂ ਲੱਗ ਰਹੀਆਂ ਨੇ, ਹੁਣ ਕਿੱਥੋਂ ਲਾ ਦੇਣਗੇ ਉਹ?
ਹੂੰ। ਅੱਛਾ, ਤੁਸੀਂ ਕਹਿ ਰਹੇ ਹੋ ਵੀ ਉਹਨਾਂ ਦੇ ਹੱਥ ਵੱਸ ਹੈ ਨਹੀਂ ਕੁਝ।
ਕਿਸੇ ਦੇ ਵੀ ਨਹੀਂ ਹੈ, ਕੋਈ ਵੀ ਨਹੀਂ ਲਾ ਸਕਦਾ, ਨਾ ਆਮ ਵਾਲੇ ਲਾ ਸਕਦੇ, ਨਾ ਹੀ ਬਾਦਲ ਦਾ ਮੁੰਡਾ ਲਾ ਸਕਦਾ ਹੁਣ, ਨਾ ਕੋਈ ਕਾਂਗਰਸ ਲੱਗਦੀ ਹੈ ਮੋਟਰ।
ਅੱਛਾ, ਕਿਹੜੇ ਸਾਲ ਤੋਂ ਬਾਅਦ ਮਿਲਣੇ ਬੰਦ ਹੋ ਗਏ ਕਨੈਕਸ਼ਨ ਇਹ?
ਇਹ ਤਾਂ ਬਾਦਲ ਨੇ ਪੂਰੇ ਕਰਤੇ ਪਹਿਲਾਂ ਹੀ, ਵੱਡੇ ਬਾਦਲ ਨੇ ਪੂਰੇ ਕਰਤੇ ਸਾਰੇ, ਉਹਨੇ ਬਣਤੇ ਪਹਿਲਾਂ ਹੀ।
ਇਹ ਹੋ ਗਏ ਤੇ ਜੇ ਵੰਡਦੇ ਉਹਨੇ ਵੀ ਤਾਂ ਹੀ ਤਾਂ ਹੀ ਬਾਬੇ ਹੋਰੀ ਵਾਹ ਵਾਹ ਕਰ ਰਹੇ ਨੇ ਹੈ।
ਹਾਂ ਹਾਂ, ਬਸ ਸਿਰਫ ਉਹ ਹੈ।
ਤੇ
ਬਾਕੀ ਹੁਣ ਕਿਸੇ ਗਰੀਬ ਨੂੰ ਪੁੱਛ ਲੈ, ਕਿਤੇ ਕਿਸੇ ਦੇ ਦੋ ਜਵਾਕ ਲੱਗ ਗਏ, ਕਿਸੇ ਨੂੰ ਦੋ ਦੋ ਨੌਕਰੀਆਂ ਮਿਲ ਗਈਆਂ ਬਿਨਾਂ ਪੈਸੇ ਤੋਂ, ਬਿਨਾਂ ਫਰਮਾਇਸ਼ ਤੋਂ।
ਹੂੰ।
ਜੇ ਕਿਤੇ ਪਹਿਲਾਂ ਬਾਦਲ ਦੇ ਰਾਜ 'ਚ ਜਾਂ ਕਾਂਗਰਸ ਦੇ ਰਾਜ 'ਚ ਕਿਸੇ ਦੇ ਗਰੀਬ ਦਾ ਬੱਚਾ ਕੋਈ ਲੱਗਿਆ ਹੋਵੇ ਤਾਂ
ਅੱਛਾ।
ਉਹ ਪਹਿਲਾਂ ਤਾਂ ਕਹਿੰਦਾ ਸੀ ਮੈਂ ਗਰੀਬਾਂ ਦੇ, ਜ਼ਿਮੀਂਦਾਰਾਂ ਦੇ ਜਵਾਕਾਂ ਨੂੰ ਮੈਂ ਨੌਕਰੀ ਦਵਾਊ, ਕੋਈ ਲਵਾਏ ਨਹੀਂ।
ਹੂੰ। ਕੌਣ ਆ
ਪੜੋ ਨਾ, ਗਰੀਬ ਦਾ ਜਵਾਕ ਪੜੂਗਾ ਤਾਂ ਹੀ ਲੱਗੂ, ਤੈਨੂੰ ਬੈਠੇ ਨੂੰ ਲੱਗ
ਹਾਂ, ਬਹੁਤੇ ਫਿਰੇ ਉਰੇ।
ਆ। ਹੁਣ ਪੰਜਾਹ ਲੱਗ ਗਏ ਆਪਣੇ ਪਿੰਡੋਂ, ਕਿੰਨੇ ਲੱਗ ਗਏ? ਕਿਸੇ ਦੀ ਫਰਮਾਇਸ਼ ਲਾਈ, ਕਿਸੇ ਨੇ ਪੈਸਾ ਦਿਆ? ਕੋਈ ਮਾਸਟਰ ਲੱਗ ਗਿਆ, ਕੋਈ ਕਨੈਕਟਰ ਲੱਗ ਗਿਆ, ਕੋਈ ਡਰਾਈਵਰ ਲੱਗ ਗਿਆ।
ਇਹ ਕਹਿਣ ਤੋਂ ਭਾਵ ਕਹਿੰਦੇ ਵੀ ਇਹ ਐ ਨਹੀਂ ਹੈਗਾ, ਸਿਫਾਰਸ਼ ਤੇ ਨਹੀਂ, ਵੀ ਜਿਹੜਾ ਪੜੂ ਲਿਖੂ ਉਹਨੂੰ ਨੌਕਰੀ ਮਿਲੂ।
ਹਾਂ, ਨੌਕਰੀ ਮਿਲੂਗੀ ਬਿਨਾਂ ਫਰਮਾਇਸ਼ ਤੋਂ, ਬਿਨਾਂ ਪੈਸੇ ਤੋਂ ਮਿਲੀਆਂ ਨੇ।
ਇਹਨਾਂ ਦਾ ਕਹਿਣ ਤੋਂ ਗੱਲ ਇਹ ਆ ਬਿਨਾਂ।
ਪੰਜਾਹ ਬੰਦੇ ਲੱਗੇ ਸਾਡੇ, ਪੰਜਾਹ ਮੁੰਡੇ ਕੁੜੀਆਂ ਪੰਜਾਹ ਸਾਡੇ ਪਿੰਡ, ਇਸ ਪਿੰਡ ਆਏ ਸਰਕਾਰ ਆਈ ਤੋਂ ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਦੋ ਦੋ ਨੌਕਰੀਆਂ ਮਿਲੀਆਂ ਜਿਹੜੇ ਬੰਦੇ ਨੇ ਕਾਬਲੀਅਤ ਪੜ੍ਹੇ ਹੋਏ ਜਿਹੜੇ।
ਠੀਕ ਹੈ ਜੀ। ਅੱਛਾ ਜੀ। ਪਿੰਡ ਚੋਂ ਹੋਏ, ਸਰਕਾਰ ਆਈ ਤੋਂ ਬਾਅਦ ਚ, ਬਿਨਾਂ ਸਿਫਾਰਸ਼ ਤੋਂ, ਬਿਨਾਂ ਪੈਸੇ ਤੋਂ। ਅੱਛਾ।
ਜੇ ਆਪਾਂ ਪੜ੍ਹੇ ਨਹੀਂ ਉਹ ਮਿਲੂਗਾ ਕਿਉਂ?
ਨਹੀਂ, ਹੋਣਾ ਤਾਂ ਚਲੋ ਏਦਾਂ ਹੀ ਚਾਹੀਦਾ ਵੀ ਜੇ ਉਹ ਕਾਬਲੀਅਤ ਆ ਬੰਦੇ ਦੇ ਵਿੱਚ ਤਾਂ ਉਸ ਨੂੰ ਮਿਲਣੀ ਚਾਹੀਦੀ ਆ, ਸਿਫਾਰਸ਼ ਨਹੀਂ ਹੋਣੀ ਚਾਹੀਦੀ।
ਹਾਂ, ਪਹਿਲਾਂ ਪਹਿਲਾਂ ਕੌਣ ਪੁੱਛਦਾ ਸੀ ਗਰੀਬਾਂ ਨੂੰ?
ਅੱਛਾ ਭਾਈ, ਕਿਵੇਂ ਅ, ਪਰਮਿੰਦਰ ਵੀ ਰਿਹਾ, ਪਰਮਿੰਦਰ ਨੇ ਵੀ ਕੰਮ ਤਾਂ ਕਰੇ ਨੇ, ਬਹੁਤ ਵਧੀਆ ਕੰਮ ਕਰੇ
ਪਰਮਿੰਦਰ ਆਪਾਂ ਬਹੁਤ ਬਹੁਤ ਵਧੀਆ ਕੰਮ ਕਰੇ ਉਹਨੇ ਲਹਿਰੇ ਹਲਕੇ 'ਚ, ਬਹੁਤ ਵਧੀਆ। ਜਿੰਨੀਆਂ ਵੀ ਅਠਾਰਾਂ ਫੁੱਟੀਆਂ ਸੜਕਾਂ ਬਣਾਈਆਂ ਸਾਰੇ ਪਰਮਿੰਦਰ ਨੇ ਬਣਾਈਆਂ ਨੇ।
ਪਰਮਿੰਦਰ ਨੇ ਬਣਾਏ।
ਜੇ ਹੁਣ ਚੱਲ ਉਹ ਬਣੇ, ਆਪਾਂ ਕਹਦੇ ਹਾਂ ਵੀ ਬਾਦਲ ਨੇ ਮੋਟਰਾਂ ਲਾਈਆਂ ਲਾਈਆਂ, ਹੁਣ ਪਰਮਿੰਦਰ ਨੇ ਜਿੰਨੇ ਰੋਡ ਬਚੇ ਤੇ ਉਹ ਸਾਰੇ ਅਠਾਰਾਂ ਫੁੱਟੇ ਬਣਾਤੇ, ਹੁਣ ਉਹ ਅੱਗੇ ਉਹਨੂੰ ਬਣਾਊਗਾ ਉਹਨੂੰ? ਜਦ ਪਹਿਲੀ ਅਠਾਰਾਂ ਫੁੱਟੇ ਨੇ ਉਹ ਕਿ- ਕਿ- ਕਿੱਥੋਂ ਕੱਢਦੇ ਉਹ ਸੜਕਾਂ? ਦੂਜੇ ਖੇਤਾਂ ਵਿੱਚ ਤਾਂ ਸੜਕ ਕੱਢ ਨਹੀਂ ਸਕੇ ਨਵੇਂ।
ਨਹੀਂ, ਹੁਣ ਤਾਂ ਕਿਵੇਂ ਬਾਈ ਆਪਾਂ ਦੇਖ ਰਹੇ ਹਾਂ ਤੁਹਾਡੇ ਉਹ ਉੱਥੇ ਬਹੁਤ ਬੁਰਾ ਹਾਲ ਹੈ, ਦੇਖੋ ਪਾਣੀ ਕਿੰਨਾ
ਨਾ ਤੇਰੇ ਸਾਹਮਣੇ
ਦੇ
ਕਿੰਨਾ ਖੜਿਆ।
ਹੀ ਹੈ ਜੀ।
ਦੇਖੋ ਜੀ, ਹੁਣ ਇਹ ਜੇ ਆਪਾਂ ਕਹੀਏ ਭਗਵੰਤ ਮਾਨ ਨੇ ਆ ਕੇ ਤਾਂ ਕਰਨਾ ਨਹੀਂ ਇਹ, ਇਹਦਾ ਪੰਚਾਇਤ ਵੀ ਕਰ ਸਕਦੀ ਹੈ, ਪੰਜਾਹ ਮਿੱਟੀ ਦੀਆਂ ਟਰਾਲੀਆਂ ਧਰਾ ਸਕਦੀ ਹੈ ਇੱਥੇ।
ਹੂੰ। ਕੀ- ਕਿਹਦਾ ਸਰਪੰਚ ਕਿਹਦਾ ਉਰੇ?
ਸਰਪੰਚ ਤਾਂ ਕਾਂਗਰਸ ਦਾ ਹਾਲ।
ਅੱਛਾ, ਠੀਕ ਹੈ।
ਰੀਪੀ।
ਇਹਦੇ ਮਿੱਟੀ ਜੋ ਆਪਾਂ ਪਿੰਡ ਵੀ ਸਿੱਟ ਸਕਦੇ ਇੱਥੇ ਤਾਂ ਕੱਲਾ ਭਗਵੰਤ ਮਾਨ ਆ ਗਿਆ ਕਹੂਗਾ ਵੀ ਟਰਾਲੀਆਂ ਲਾਓ ਇੱਥੇ, ਮਿੱਟੀਆਂ ਲਾਓ।
ਤਾਂ ਗੱਲ ਤਾਂ ਤੁਹਾਡੀ ਬਿਲਕੁਲ
ਪਹਿਲਾਂ ਵੀ ਆ ਸਾਡਾ ਸਾਰਾ ਪਿੰਡ ਉਹ ਡੁੱਬ ਜਾਂਦਾ ਸੀ ਉੱਥੇ ਪਾਲ ਤੇ ਮਿੱਟੀ ਸਾਰਾ ਪਿੰਡ ਪਾਉਂਦਾ ਸੀ ਲੰਘਣ ਵਾਸਤੇ।
ਠੀਕ ਹੈ। ਹਾਂ
ਹੁਣ ਜੇ ਇੱਕ ਇੱਕ ਟਰਾਲੀ ਸਾਰੇ ਸਿੱਟਦੇ ਨੇ ਤੇ ਤਾਂ ਹੁਣ
ਬਾਈ, ਹੋ ਗਿਆ। ਹੋਰ ਦੋ ਢਾਈ ਸਾਲਾਂ ਦੇ ਵਿੱਚ ਕੰਮ ਕੀ ਕੀ ਕਰੇ ਪਿੰਡ ਦੇ ਵਿੱਚ, ਬਦਲਾਵ ਕੀ ਕੀ ਆਏ, ਕੋਈ ਹੈ ਕੋਈ ਤੁਹਾਡੇ ਕੋਈ ਯਾਦ ਹੋਣ?
ਦੇਖੋ ਹੁਣ ਇਹ ਤਾਂ ਜਿੰਨੇ ਮੂੰਹ ਇੰਨੀਆਂ ਗੱਲਾਂ ਨੇ। ਪਹਿਲਾਂ ਨਾਲੋਂ ਨਸ਼ਾ ਕਹਿੰਦੇ ਮੈਂ ਨਸ਼ਾ ਹੈ ਜਿਹੜਾ ਨਸ਼ਾ ਬਹੁਤ ਘੱਟ ਰਿਹਾ ਪਹਿਲਾਂ ਨਾਲੋਂ। ਜਿਹੜੇ ਤਾਂ ਪਹਿਲਾਂ ਕੱਢ ਰਹੇ ਨੇ ਉਹ ਤਾਂ ਗੜੇ ਰਹੇ ਨੇ।
ਹੂੰ
ਪੁਰਾਣੇ ਬੰਦੇ ਜਿਹੜੇ ਲੱਗ ਰਹੇ ਨੇ, ਪੁਰਾਣੇ ਮੁੰਡੇ ਲੱਗ ਰਹੇ ਨੇ ਜਿਹੜੇ, ਉਹ ਤਾਂ ਲੱਗ ਹੀ ਰਹੇ ਨੇ।
ਬਾਈ ਨਸ਼ੇ ਦਾ ਤਾਂ ਦੇਖ ਬਹੁਤ ਬੁਰਾ ਹਾਲ ਹੈ ਜੇ ਆਪਾਂ ਦੇਖੀਏ। ਨਸ਼ਾ ਤਾਂ ਨਸ਼ਾ ਤਾਂ ਉਨੀ ਆ ਯਾਰ, ਨਸ਼ਾ ਤਾਂ ਜੇ ਆਪਾਂ ਦੇਖੀਏ ਨਸ਼ੇ ਤੇ ਤਾਂ ਨਹੀਂ ਕਾਬੂ ਪਾਇਆ।
ਨਸ਼ੇ
ਹਾਂ, ਦੂਜੀਆਂ ਚੀਜ਼ਾਂ ਆਪਾਂ ਮੰਨਦੇ ਹਾਂ, ਕਿਵੇਂ ਕਿਸਾਨ ਨੂੰ ਬਿਜਲੀ ਦਾ ਫਾਇਦਾ ਹੋ ਗਿਆ ਤੇ ਹੂੰ ਹਾਂ ਉਹ ਚੀਜ਼ਾਂ ਦਾ ਉਹ ਉਹ ਚੀਜ਼ਾਂ ਦਾ ਹੈਗਾ।
ਰੇਹ ਦਾ ਇਹਨੂੰ ਨਹੀਂ ਕੋਈ ਚੱਕਰ ਪਿਆ ਕਦੇ, ਡਾਏ ਦਾ ਨਹੀਂ ਕਦੇ, ਯੂਰੀਏ ਦਾ ਨਹੀਂ। ਮੋਟਰ ਕਿਥੇ ਉਹ ਅੱਠ ਘੰਟੇ ਲਾਈਟ ਦੇ ਗਿਆ, ਬਾਰਾਂ ਬਾਰਾਂ ਘੰਟੇ ਲਾਈਟ ਦਿੱਤੀ ਇਹਨਾਂ ਨੇ।
ਹਾਂ, ਲਾਈਟ ਵੀ ਲੋਕ ਕਹਿੰਦੇ ਆਪ ਮੋਟਰਾਂ ਬੰਦ ਕਰਕੇ ਆਉਂਦੇ ਆ ਕਹਿੰਦੇ।
ਸੂਏ 'ਚ ਪਾਣੀ ਨਹੀਂ ਮਰਨ ਦਿੱਤਾ ਕਦੇ।
ਹਾਂ,
ਜੇ ਤਾਂ ਐਵੇਂ ਲੋਕਾਂ ਨੇ ਜਾ ਕੇ ਕਹਤਾ ਵੀ ਇਹ ਤਾਂ ਵਾਧੂ ਚੱਲਣ ਲੱਗ ਰਿਹਾ, ਸਾਡੀ ਫਸਲ ਮਰ ਰਹੀ ਹੈ ਤਾਂ ਬੰਦ ਹੋ ਰਿਹਾ।
ਨਾ ਨਾ ਉਹ ਠੀਕ ਆ। ਤੇ ਅ, ਬੁ- ਅ, ਲੱਗਦਾ ਮੀਤ ਹੇਰ ਕੱਢ ਲੂ ਸੀਟ?
ਬਈ ਕੱਢਣੀ ਚਾਹੀਦੀ ਹੈ।
ਅੱਛਾ, ਖੈਰੇ ਦਾ ਕਿਵੇਂ ਆ ਬੋਲਬਾਲਾ ਉਰੇ? ਬੜੀ ਦੂਰ ਤੋਂ ਆ ਕੇ ਖੜਾ ਹੋ ਗਿਆ ਉਰੇ।
ਖੈਰਿਆਂ ਤਾਂ ਕੌਣ ਜਾਣਦਾ ਏਡੀ ਦੂਰ ਵਿਚਾਰੇ ਨੂੰ।
ਇਹ ਹੈ ਨਹੀਂ ਗੱਲਬਾਤ ਕੋਈ, ਉਹ ਤਾਂ ਬਸ ਐ ਜੇ ਆਪਾਂ ਵੀ ਦੇਖੀਏ ਅ, ਵੀ
ਨਾ ਨਾ ਖੈਰਿਆਂ ਦਾ ਕਦੇ ਆ ਹੁਣ ਇੱਕ ਦਿਨ ਆਏ ਤੇ ਇੱਥੇ, ਮੁੜ ਕੇ ਉਹਨੂੰ ਤਾਂ ਪਤਾ ਹੀ ਨਹੀਂ ਲੇਲਾ ਪਿੰਡ ਕਿੱਥੇ ਹੈ ਜਾਂ ਸੰਗਰੂਰ ਕਿੱਥੇ, ਉਹਨੂੰ ਪਤਾ ਕੀ ਹੈ।
ਆਹ ਮੀਤ ਹੇਰ ਨੇ ਪੁੱਛਿਆ ਵੀ ਤੇ ਪਿੰਡਾਂ ਦੇ ਨਾਮ ਨਹੀਂ ਆਏ ਉਹਨਾਂ।
ਆਹ ਪਿੰਡਾਂ ਦੇ ਨਾਮ ਨਹੀਂ ਪਤਾ ਉਹਨੂੰ।
ਹਾਂ, ਠੀਕ ਆ, ਚਲੋ।
ਹੂੰ।
ਤੇ ਗੱਲਬਾਤ ਹੋਈ ਆ ਰਲਵੀਂ ਮਿਲਵੀਂ ਆ। ਤੇ ਪਿਛਲੀ ਵਾਰ ਵੀ ਮੈਂ ਉਹ ਗੱਲਬਾਤ ਕਰੀ ਸੀ, ਅਕਾਲੀ ਦਲ ਦਾ ਉਰੇ ਕੰਮ ਕਰੇ ਹੋਏ ਨੇ ਅਕਾਲੀ ਦਲ ਦੇ ਵਧੀਆ ਪਿੰਡਾਂ ਦੇ ਵਿੱਚ, ਤਾਂ ਉਹ ਯਾਦ ਤਾਂ ਆਉਂਦੇ ਨੇ ਕਿ ਪਰਮਿੰਦਰ ਦੇ ਕਰੇ ਹੋਣ ਚਾਹੇ ਬਾਦਲ ਸਾਹਿਬ ਨੇ ਕਰੇ ਹੋਣ, ਪਰ ਝਾੜੂ ਵਾਲਿਆਂ ਨੇ ਕਹਿੰਦੇ ਵਿੱਚ ਬਾਈ ਹੈਗੇ ਨੇ, ਕਿੰਨਾ ਕੁ ਕੰਮ ਕਰਿਆ ਉਹਨਾਂ ਕੁ ਠੀਕ ਕਰਿਆ।